ਗੋਇੰਦਵਾਲ ਸਾਹਿਬ ਬੱਸ ਲੈ ਕੇ ਆਓ, ਕੀ ਮਾਮਲਾ ਹੈ? ਗੋਇੰਦਵਾਲ ਸਾਹਿਬ, ਤੁਸੀਂ ਬੱਸ
ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਮਿੰਟ। ਅਸੀਂ ਨਹੀਂ ਗਾਲ ਕੋਈ ਕੱਢੀ।
ਅਹ ਭੈਣ ਜੀ, ਤੁਸੀਂ ਗੋਇੰਦਵਾਲ ਸਾਹਿਬ ਬੱਸ ਲੈ ਕੇ ਆਓ, ਕੀ ਮਾਮਲਾ ਹੈ? ਗੋਇੰਦਵਾਲ ਸਾਹਿਬ, ਤੁਸੀਂ ਬੱਸ
ਇੱਕ ਮਿੰਟ, ਮੇਰੀ ਗੱਲ ਸੁਣੋ, ਇੱਕ ਮਿੰਟ।
ਇੰਨੀਆਂ ਸਵਾਰੀਆਂ ਪਾਗਲ ਆ, ਜਿਹੜੇ ਇੱਥੋਂ ਤੱਕ ਆ ਗਏ ਤਾਂ ਇੱਕ ਕਰਕੇ ਤੁਹਾਡੇ ਕੱਲਿਆਂ ਕਰਕੇ ਸਾਰੇ
ਬੇਟਾ ਦੇਖੋ, ਮੇਰੀ ਗੱਲ ਸੁਣੋ। ਤੁਹਾਡੇ ਤੁਹਾਡੇ ਕਰਕੇ ਸਾਰੀਆਂ ਇੰਨੀਆਂ ਸਾਰੀਆਂ ਖਰਾਬ ਹੋਣਗੀਆਂ।
ਮੈਂ ਇਹਨਾਂ ਨੂੰ ਇਹ ਗੱਲ ਕਹੀ, ਤੁਸੀਂ ਮੈਨੂੰ ਵੈਸੇ ਕਹਿ ਦਿੰਦੇ ਵੀ ਭੈਣ
ਸਮਝਾਦਾ ਨਹੀਂ ਯਾਰ ਬਹੁਤ। ਇੱਕ ਮਿੰਟ, ਮੇਰੀ ਗੱਲ ਇਹਨੂੰ ਮੈਂ ਇਹ ਬਹੁਤ ਤੁਹਾਡੀ ਗੱਲ
ਤੁਸੀਂ ਭੈਣ ਜੀ ਉਹਨੂੰ ਗਾਲ ਨਹੀਂ ਕੱਢਣੀ। ਉਹ ਗਾਲ ਤੋਂ ਜ਼ਿਆਦਾ ਗਰਮ ਹੋਇਆ, ਤੁਸੀਂ ਗਾਲ ਨਹੀਂ ਕੱਢਣੀ ਉਹਨੂੰ।
ਜਿਹੜੀ ਵੀ ਸਵਾਰੀ ਦਾ ਮਰਜ਼ੀ ਬਿਆਨ ਲੈ ਲਓ।
ਅਸੀਂ ਡੇਲੀ ਆਉਂਦੇ, ਸਾਨੂੰ ਕਦੇ ਨਹੀਂ ਮਾੜਾ ਚੰਗਾ ਬੋਲੇ।
ਦੱਸੋ, ਮੈਂ ਵੀ ਡੇਲੀ ਆਉਣੀ ਆ, ਮੈਂ ਵੀ ਡੇਲੀ ਆਉਣੀ ਆ।
ਕਦੇ ਨਹੀਂ ਉਹਨਾਂ ਕਿਹਾ ਕਿ ਕਹਿੰਦੇ
ਆਹ ਪੱਤਰਕਾਰ ਵੀਰ ਆ
ਉਹ ਬੀਬੀ, ਇੱਥੇ ਸਾਡੇ ਨਾਲ ਗੱਲ ਕਰੋ, ਬਹਿਸ ਬੰਦ ਕਰੋ।
ਆਪਣੀ ਸੀਟ
ਤੁਹਾਡਾ ਕੰਮ ਬਸ
ਵੀਡੀਓ ਚੇਅਰਮੈਨ ਸਾਹਿਬ ਬਲਟੋਏ ਦੇ ਮੇਰੇ ਨਾਲ ਗੱਲ ਹੁੰਦੀ।
ਤੂੰ ਦੋ ਮਿੰਟ ਇੱਧਰ ਆਓ, ਇੱਧਰ ਆਓ।
ਆਇਓ ਦੋ ਮਿੰਟ।
ਇਹਦਾ ਬੁਰੀ ਹਾਲਤ ਕੀਤੀ ਨੇ ਸਾਰੇ ਟਾਈਮ ਵੇਸਟ ਕਰਨਾ ਜਿਹੜਾ ਤੁਹਾਡੇ ਕੋਲ ਲੱਗਦੀ ਹੈ ਅਦਾਲਤ ਉਹਦੀ, ਫਿਰ ਆਹ ਲੱਗੇ ਅੰਦਰ ਕਰਾਉਣੇ ਨੂੰ।
ਆਓ ਜੀ, ਆਓ ਇੱਧਰ ਇੱਕ ਮਿੰਟ।
ਪਾਗਲ ਕਾਹਦੀ ਮੈਂ ਨਾ ਬੁਰੀ ਹਾਲਤ ਦੀ ਬੇਇੱਜ਼ਤੀ ਨਹੀਂ ਕਰਤੀ ਤੇ ਸਾਡੀ ਤੇ।
ਕਿਹਦੀ ਬੇਇੱਜ਼ਤੀ ਕੀਤੀ ਭਾਈ? ਝੂਠ ਨਾ ਬੋਲੀ, ਝੂਠ ਨਾ ਬੋਲੀ ਮੇਰਾ ਵੀਰ।
ਥੱਲੇ ਵਾਲੀ ਗੱਲ
ਮੈਂ ਤੈਨੂੰ ਕੋਈ ਗਾਲ ਨਹੀਂ ਕੱਢੀ। ਜੇ ਮੈਂ ਤੈਨੂੰ ਗਾਲ ਕੱਢੀ
ਉਹਦਾ ਜਾਣਾ ਮੁੜ ਕੇ।
ਆ ਜਾ ਮੈਂ ਦੋ ਮਿੰਟ
ਇਹਦੀ ਤੇ ਮੈਂ ਸ਼ਕਲ ਹੁਣ ਵੇਖੀ ਹੈ, ਮੈਨੂੰ ਕਹਿੰਦਾ ਮੈਂ ਤੈਨੂੰ ਗਾਲ ਕੱਢੀ।
ਡਰਾਈਵਰ ਆ ਉਹ, ਡਰਾਈਵਰ ਆ।
ਤੈਨੂੰ ਮੈਂ ਕੁਛ ਕਿਹਾ?
ਧਿਆਨ ਨਾ ਮੈਨੂੰ।
ਤੈਨੂੰ ਕੁਛ ਕਿਹਾ ਮੈਂ? ਉਹ ਮੇਰੇ ਨਾਲ ਬੋਲਿਆ, ਉਹਨੇ ਮੈਨੂੰ ਕਿਹਾ ਇਹ ਇੱਕ ਵਾਰੀ ਕਹਿ ਦਿੰਦਾ ਕਿ ਭੈਣ
ਗੱਲ ਕਰ ਲਓ।
ਉਹ ਬੀਬੀ, ਆਓ ਇੱਕ ਮਿੰਟ, ਇੰਨੇ ਖਰਾਬ ਨਾ ਕਰੋ ਲੋਕਾਂ ਨੂੰ।
ਤੇ ਮੈਂ ਝੂਠ ਬੋਲਾਂਗੇ ਇਹ ਗੱਲ ਵਾਸਤੇ ਮੈਂ ਝੂਠ ਨਹੀਂ ਬੋਲ ਸਕਦੀ।
ਸਵਾਰੀਆਂ ਤੁਸੀਂ ਸਾਰੀਆਂ ਦਾ ਜਾ ਕੇ ਪ੍ਰੂਫ ਲੈ ਸਕਦੇ ਜੀ। ਮੇਰਾ ਡੈਡੀ ਹੈ, ਮੰਮੀ ਹੈ, ਸਿਸਟਰ ਹੈ, ਇੱਕ ਪਤਨੀ ਹੈ ਤੇ ਪਿੱਛੇ ਸਾਰੀ ਗੱਡੀ ਖਾਲੀ ਹੈ।
ਮੈਨੂੰ ਕਹਿੰਦਾ ਵੀ ਭੈਣਾਂ ਸਵਾਰੀਆਂ।
ਸਾਰੀ ਗੱਡੀ ਖਾਲੀ ਹੈ।
ਨਹੀਂ ਜਾਣਾ ਇਹ।
ਅੱਛਾ ਮੈਡਮ, ਵੀਆਈਪੀ ਕਿਹਾ ਕੋਈ ਜਿਆਦੀ ਗੱਲ ਬਣ ਜਾਂਦੀ। ਕਹਿੰਦਾ ਵੀ ਮੇਰੀਆਂ ਆਪਣੇ ਪਰਿਵਾਰ ਆ, ਤੁਸੀਂ ਪਿੱਛੇ ਕਰੋ।
ਨਾ ਬੋਲ।
ਗੱਲ ਤੇ ਨਹੀਂ।
ਲੱਗਾ।
ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਸ਼ੇਪਾਲ ਸਿੰਘ ਜੀ।
ਸ਼ੇਪਾਲ ਸਿੰਘ ਜੀ, ਕੀ ਹੈ ਮਾਮਲਾ ਸਾਰਾ ਜਿਹੜਾ ਬੱਸ ਤੁਹਾਡੀ ਥਾਣੇ?
ਇਹ ਜੀ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਆਏ ਜੀ, ਗੋਇੰਦਵਾਲ ਸਾਹਿਬ ਤੋਂ ਅੱਡੇ ਦੇ ਵਿੱਚੋਂ ਸਵਾਰੀਆਂ ਬੈਠੀਆਂ ਜੀ, ਅਗਲੀਆਂ ਸੀਟਾਂ ਭਰ ਗਈਆਂ ਸੀ ਤੇ ਇਹ ਮਗਰ ਸੀਟਾਂ ਖਾਲੀ ਪਈਆਂ। ਅਸੀਂ ਇਹ ਬੀਬੀ ਜੀ ਕਹਿੰਦੇ ਮੈਂ ਅੱਗੇ ਬਹਿਣਾ ਤੇ ਮੇਰੇ ਨਾਲ ਦੇ ਨੇ ਗੱਲ ਕਹੀ ਆ ਕੰਡਕਟਰ ਸਾਹਿਬ ਨੇ ਕਿ ਤੁਸੀਂ ਮਗਰ ਬਹਿ ਜਾਓ, ਮਗਰ ਸੀਟਾਂ ਖਾਲੀ ਹੈਗੀਆਂ ਵਾ। ਤੇ ਇਹ ਕਹਿੰਦੀ ਮੈਂ ਹਾਂ ਅੱਗੇ ਹੀ ਬਹਿਣਾ ਵਾ, ਮੈਂ ਵੀਆਈਪੀ ਆ।
ਕੀ ਨੌਬਤ ਆ ਗਈ ਜਿਹੜੀ ਬੱਸ ਥਾਣੇ ਲੈ ਕੇ ਆਉਣੀ ਪਈ?
ਕਹਿੰਦਾ ਕਹਿੰਦੀ ਮੈਂ ਵੀਆਈਪੀ ਆ, ਮੈਂ ਅੱਗੇ ਹੀ ਬਹਿਣਾ। ਨਾਲ ਦੇ ਮੇਰੇ ਕੰਡਕਟਰ ਸਾਹਿਬ ਨੇ ਇਹ ਗੱਲ ਕਹੀ ਆ ਵੀ ਪਿੱਛੇ ਚੱਲ ਜਾਓ ਤੁਸੀਂ, ਵੀ ਅੱ- ਪਿੱਛੇ ਸੀਟਾਂ ਖਾਲੀ ਪਈਆਂ ਵਾ। ਆਮ ਬਾਰ-ਬਾਰ ਕਹਿੰਦੀ ਮੈਂ ਵੀਆਈਪੀ ਆ। ਇਹ ਤੋਂ ਕਰਦਾ ਕਤਰਦਾ ਨਾਲ ਦੇ ਨੂੰ ਕਹਿੰਦੀ ਆ ਵੀ ਤੂੰ ਹੁੰਦਾ ਕੌਣ ਵੱਧ ਬੋਲਣ ਵਾਲਾ, ਮੈਂ ਤਾਂ ਮੈਂ ਤੇਰੇ ਚਪੇੜ ਮਾਰਨੀ ਆ। ਚਪੇੜਾਂ ਮਾਰਦੇ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਫਿਰ ਅਸੀਂ ਗੱਡੀ ਰੋਕਤੀ ਆ। ਅਸੀਂ ਭਾਈ ਸਾਹਿਬ, ਇਹ ਝਗੜਾ ਚੰਗਾ ਨਹੀਂ ਹੁੰਦਾ, ਤੁਸੀਂ ਨਾ ਕਰੋ। ਕਰਦਾ ਆਂਦੀ ਮੈਂ ਅੱਗੇ ਬੰਦੇ ਸੱਦਣੇ ਸਰਹਾਲੀ, ਬੰਦੇ ਸੱਦਣੇ ਆ। ਅਸੀਂ ਬੰਦਿਆਂ ਵਾਲਾ ਕੰਮ ਨਾ ਕਰੋ, ਅਸਰ ਸ਼ਾਮਾਂ ਦਾ ਟਾਈਮ ਆ, ਲੋਕਾਂ ਨੇ ਘਰੋਂ ਘਰੀ ਜਾਣਾ ਹੈਗਾ ਵਾ, ਇਹ ਕੰਮ ਚੰਗਾ ਨਹੀਂ, ਅਸੀਂ ਵੀ ਤੜਕੇ ਤੇ ਗਏ ਹੋਏ ਆ। ਆਂਦੀ ਬਾਅਦ ਦੀ ਗੱਲ ਗੱਡੀ ਚੌਂਕੀ ਲੈ ਜਾਓ। ਉਹ ਕਰਕੇ ਸਾਨੂੰ ਆ ਚਲੋ ਸਾਨੂੰ ਨਹੀਂ ਸੀ ਪਤਾ ਕਿ ਚੌਂਕੀ ਆ ਕਿ ਥਾਣਾ ਵਾ, ਇੱਥੇ ਪਤਾ ਲੱਗਾ ਥਾਣਾ ਵਾ, ਅਸੀਂ ਥਾਣੇ ਗੱਡੀ ਲੱਗੀ।
ਇੱਕ ਸਵਾਰੀ ਦਾ ਕਰਕੇ ਬਾਕੀ ਸਵਾਰੀਆਂ ਸਾਰੀਆਂ ਖੱਜਲ।
ਸਾਰੀਆਂ ਪਰੇਸ਼ਾਨ ਹੋਣ ਡੀਆਂ, ਸਾਰੀਆਂ ਟੋਟਲ ਪਰੇਸ਼ਾਨ ਹੋਣ ਡੀਆਂ। ਸ਼ਾਮਾਂ ਦਾ ਟਾਈਮ ਆ ਜੀ, ਨਿੱਕੇ ਨਿੱਕੇ ਬੱਚੇ ਆ, ਤੇ ਆਹ ਗੱਲ
ਦੱਸਿਆ ਜਾ ਰਿਹਾ ਕਿ ਉਹ ਭੈਣ ਜੀ ਕਿਤੇ ਕੋਈ ਜੌਬ ਵੀ ਕਰਦੇ ਕੋਈ ਸਰਕਾਰੀ?
ਪਤਾ ਨਹੀਂ, ਸਾਨੂੰ VIP ਦੀ ਧਮਕੀਆਂ ਦੇਣ ਦੇ, ਕਹਿੰਦੇ ਮੈਂ VIP ਹਾਂ, VIP ਸੀਟ ਤੇ ਬਹਿਣਾ। ਤੇ ਜੋ
ਜਿਹੜੀ ਤੁਹਾਡੇ ਨਾਲ ਗੱਲ ਕਰਾਈ ਗਈ ਫੋਨ ਤੇ, ਉਹ ਕੌਣ ਸੀ ਵਿਅਕਤੀ ਤੇ ਕੀ ਕਹਿ ਰਿਹਾ ਉਹਨੇ ਉਹਨਾਂ ਨੇ?
ਉਹ ਕਹਿੰਦੇ ਸੀ ਲੱਖਾ ਚੇਅਰਮੈਨ ਵਲਟੋਹੇ ਦਾ। ਹਾਂਜੀ, ਤੇ ਮੇਰਾ ਪਿੰਡ ਵਲਟੋਹਾ ਸੀ, ਸਿੱਧੀ ਜੀ ਗੱਲ। ਉਹ ਮੈਂ ਆਪ ਅ, ਗੱਲ ਕੀਤੀ ਵੀ ਦੱਸੋ ਜੀ ਵੀਰ ਜੀ ਕੀ ਗੱਲ ਆ। ਉਹ ਅੱਗੋਂ ਉਹਨਾਂ ਵੀ ਗੱਲ ਅਣਸੁਣੀ ਜੀ ਕਰਤੀ ਬਾਅਦ ਚ, ਉਹਨਾਂ ਕੋਈ ਖਾਸ ਸਪੋਰਟ ਨਹੀਂ ਕੀਤੀ ਇਹਨਾਂ ਦੀ।
ਥਾਣੇ ਆਏ ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਾਡੀ ਬੇਇੱਜ਼ਤੀ ਕੀਤੀ ਜੀ ਉਹਨਾਂ ਇਹ ਬੀਬੀ ਜੀ ਉਹਨਾਂ ਨੇ। ਜੋ ਵੀ ਕਾਨੂੰਨ ਦੇ ਵਿੱਚ ਰਹਿ ਕੇ ਜੋ ਵੀ ਸਾਨੂੰ ਇਹ ਚਾਹੀਦਾ ਹੋਵੇ ਮਦਦ ਕੀਤੀ ਜਾਵੇ।